ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ। ਅੱਜ ਆਪਾਂ ਗੱਲ ਕਰਦੇ
ਜੋ ਬਹੁਤ ਹੀ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਅੱਜ ਸਤਾਈ ਨਵੰਬਰ ਨੂੰ ਪਿੰਡ ਅਜਲੌਦ ਦੀ ਧਰਤੀ ਤੇ ਕਹਿੰਦੇ ਬਹੁਤ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ। ਇੱਥੇ ਕਬੱਡੀ ਓਪਨ ਤਿੰਨ ਪਲੇਅਰ ਬਾਹਰੋਂ ਪਿੰਡ ਪੱਧਰ ਦੇ ਮੁਕਾਬਲੇ ਕਰਵਾਏ ਜਾਣਗੇ। ਪਹਿਲਾ ਇਨਾਮ ਦਿੱਤਾ ਜਾਵੇਗਾ ਇਕਹੱਤਰ ਹਜ਼ਾਰ ਰੁਪਏ, ਦੂਜਾ ਇਨਾਮ ਦਿੱਤਾ ਜਾਵੇਗਾ ਇਕਵੰਜਾ ਹਜ਼ਾਰ ਰੁਪਏ। ਬੈਸਟਾਂ ਨੂੰ ਮਿੱਤਰੋ ਐਲਈਡੀਆਂ ਪੰਜਾਹ ਇੰਚ ਦਿੱਤੀਆਂ ਜਾਣੀਆਂ। ਸਿਰੇ ਦੀਆਂ ਟੀਮਾਂ ਬਣ ਕੇ ਪੁੱਜ ਰਹੀਆਂ ਤੇ ਚੋਟੀ ਦੇ ਵੱਡੇ ਸਟਾਰ ਪੁੱਜ ਰਹੇ ਆ। ਬਾਕੀ ਆਪਾਂ ਕਰਦੇ ਹਾਂ ਤੁਹਾਡੇ ਨਾਲ ਅੱਜ ਜਾਣਕਾਰੀ ਸਾਂਝੀ, ਕਿਹੜੇ ਪਲੇਅਰ ਖੇਡਣਗੇ ਕਿਹੜੀਆਂ ਟੀਮਾਂ ਵਿੱਚ। ਹਾਂਜੀ ਮਿੱਤਰੋ, ਜੇ ਅੱਜ ਆਪਾਂ ਪਹਿਲੀ ਟੀਮ ਦੀ ਗੱਲ ਕਰੀਏ, ਪਹਿਲੀ ਟੀਮ ਬਣੀ ਹੈ ਟੂਸੇ, ਜਿਸ ਵਿੱਚ ਰਵੀ ਟੂਸੇ, ਤਨਵੀਰ ਤਲਵੰਡੀ ਰਾਏ, ਅਮਨਾ ਭੂੰਦੜ, ਸ਼ੈਂਟੀ ਘਰਾਚੋਂ ਆਦਿ। ਇਹ ਟੀਮ ਖੇਡੇਗੀ ਅਜਲੌਦ। ਹਾਂਜੀ, ਜੇ ਆਪਾਂ ਆਹ ਟੀਮ ਬਾਰੇ ਗੱਲ ਕਰੀਏ, ਇੱਕ ਟੀਮ ਆ, ਇੱਕ ਟੀਮ ਵਿੱਚ ਆਹ ਤਿੰਨੇ ਪਲੇਅਰ ਖੇਡਣਗੇ ਪੂਰੇ ਚੋਟੀ ਦੇ ਸੁਪਰਸਟਾਰ: ਗੁਰਵਿੰਦਰ ਕਾਂਗਾ, ਸੋਨੀ ਫੱਕਰ ਝੰਡਾ, ਸੀਰਾ ਚੱਕ ਅਲੀ ਸ਼ੇਰ ਆਦਿ। ਇਹ ਚੋਟੀ ਦੇ ਤਿੰਨੇ ਸੁਪਰਸਟਾਰ ਵੀ ਪੁੱਜ ਰਹੇ ਆ ਇੱਕੋ ਟੀਮ ਵਾਸਤੇ। ਬਹੁਤ ਚੋਟੀ ਦੇ ਸੁਪਰਸਟਾਰ ਪੁੱਜ ਰਹੇ ਅੱਜ ਅਜਲੌਦ ਦੀ ਧਰਤੀ ਤੇ। ਕਹਿੰਦੇ ਚੋਟੀ ਦੀਆਂ ਟੀਮਾਂ ਤੇ ਚੋਟੀ ਦੇ ਮੱਲ ਪਹੁੰਚ ਰਹੇ ਆ। ਬਾਕੀ ਵੀਰੋ, ਤੁਹਾਡੇ ਤੋਂ ਮਾਫੀ ਚਾਹੁੰਦੇ ਆ, ਕਈ ਵਾਰੀ ਮੌਕੇ ਤੇ ਇੱਕ ਅੱਧਾ ਪਲੇਅਰ ਚੇਂਜ ਹੋ ਜਾਂਦਾ। ਹਾਂਜੀ, ਕਿੱਦਾਂ ਦੀ ਲੱਗੀ ਆਪਣੇ ਚੈਨਲ Kabaddi Update two K ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ Kabaddi Update two K ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲੇ ਬਟਨ ਨੂੰ ਜਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਧੰਨਵਾਦ ਜੀ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।